ਮੈਂ ਨਿੱਕੀ ਜਿਹੀ ਬੱਚੀ ਹੁੰਦੀ ਸਾਂ, ਬੇਧੜਕ, ਬੇਖੌਫ, ਬੇਪਰਵਾਹ ਜਿਹੀ, ਜਿਹਦੀ ਕੋਈ ਸੀਮਾ ਨਹੀਂ, ਅਸਮਾਨਾਂ ਚੋਂ ਵਗਦੀ ਹਵਾ ਜਿਹੀ। ਹੁਣ ਜ਼ਿੰਦਗੀ ਦੀ ਭੱਜ ਦੌੜ ਵਿੱਚ ਮਸ਼ਰੂਫ ਰਹਿੰਦੀ ਹਾਂ। ਮੈਂ ਹੁਣ ਆਪਣੇ ਆਪ ਨਾਲ ਘੱਟ ਬਹਿੰਦੀ ਹਾਂ। ਜੇ ਬੈਠਾਂ ਤਾਂ ਯਾਦ ਆਉਂਦੀ ਹਾਂ ਖੁਦ ਨੂੰ ਹੀ। ਮੈਂ ਦਿਲ ਦੀ ਗੱਲ ਦਿਲ ਨੂੰ ਘੱਟ ਕਹਿੰਦੀ ਹਾਂ। ਕਦੇ-ਕਦੇ ਮਨ ਕਰਦਾ ਏ ਫੇਰ ਬੱਚੀ ਜਿਹੀ ਹੋਣ ਦਾ। ਸੱਚ ਪੁੱਛੋ ਤਾਂ ਕਈ ਵਾਰ ਉੱਚੀ ਉੱਚੀ ਰੋਣ ਦਾ, ਪਰ ਜ਼ਿੰਦਗੀ ਖੌਰੇ ਰੋਣ ਦਾ ਸਮਾਂ ਤੱਕ ਨਹੀਂ ਦੇ ਰਹੀ। ਮੇਰਾ ਵੀ ਮਨ ਕਰਦਾ ਪੁਰਾਣੇ ਸਮੇਂ ਨੂੰ ਗਲ ਲਾਉਣ ਦਾ। ਕਾਸ਼ ਕਿਸੇ ਦਿਨ ਮੈਂ ਮਿਲਾਂ ਖੁਦ ਨੂੰ। ਹਾਂ, ਮੈਂ ਮਿਲਾਂ ਖੁਦ ਨੂੰ। ਖੁਦ ਤੋਂ ਮੈਂ ਪੁੱਛਾਂਗੀ, ਮੈਂ ਖੁਦ ਨੂੰ ਖੁਦ ਨਾਲ ਬਿਠਾ ਕੇ ਖੁਦ ਤੋਂ ਮੁਆਫੀ ਮੰਗਾਂਗੀ। ਮੈਂ ਹੋਰਾਂ ਪਿੱਛੇ ਜਿੰਨੇ ਦੁੱਖ ਖੁਦ ਨੂੰ ਦਿੱਤੇ, ਇੱਕ ਇੱਕ ਬਹਿ ਕੇ ਮੰਨਾਂਗੀ। ਖੁਦ ਨੂੰ ਮੁਹੱਬਤ ਕਰਨ ਦਾ ਵਾਅਦਾ ਕਰਕੇ ਫੇਰ ਅੱਗੇ ਵਧਾਂਗੀ। ਕਾਸ਼ ਕਿਸੇ ਦਿਨ ਮੈਂ ਮਿਲਾਂ ਖੁਦ ਨੂੰ, ਖੁਦ ਤੋਂ ਮੁਆਫੀ ਮੰਗਾਂਗੀ। ਹਾਂ, ਸੱਚੀ ਮੈਂ ਖੁਦ ਤੋਂ ਮੁਆਫੀ ਮੰਗਾਂਗੀ।